ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਜੀ ਤੂੜੀ ਦੇ ਰੇਟਾਂ ਦੀ। ਕਾਫੀ ਸਾਰੇ ਵੀਰਾਂ ਦੇ ਕਮੈਂਟ ਆਏ ਸੀ ਵੀ ਤੂੜੀ ਤੇ ਜਿਹੜੀ ਇਹ ਵੀਡੀਓ ਜ਼ਰੂਰ ਪਾਓ। ਸੋ ਵੱਖ-ਵੱਖ ਏਰੀਏ ਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਨੇ ਆ। ਸੋ ਸ਼ੁਰੂ ਕਰਦੇ ਹਾਂ ਜੀ ਪਹਿਲਾਂ ਆਪਾਂ ਸਾਡੇ ਏਰੀਏ ਤਰਨਤਾਰਨ ਤੋਂ। ਇੱਥੇ ਤੂੜੀ ਜਿਹੜੀ ਆ 300 ਤੋਂ ਲੈ ਕੇ ਤੇ 325 ਦੇ ਵਿੱਚ ਵਿੱਚ ਵਿਕ ਰਹੀ ਹੈ ਜੀ। ਅੱਗੇ ਗੱਲ ਕਰਦੇ ਹਾਂ ਜੀ ਆਪਾਂ ਪੱਟੀ ਏਰੀਏ ਦੀ। ਉੱਥੇ ਤੂੜੀ 280 ਰੁਪਏ ਤੋਂ ਲੈ ਕੇ 325 ਦੇ ਵਿੱਚ ਵਿੱਚ ਉੱਥੇ ਵੀ ਵਿਕੀ ਹੈ। ਅੱਗੇ ਕਪੂਰਥਲੇ ਦੀ ਗੱਲ ਕਰ ਲਈਏ ਜੀ, 325 ਤੋਂ 350 ਦੇ ਵਿੱਚ ਵਿੱਚ ਤੂੜੀ ਦਾ ਰੇਟ ਇੱਥੇ ਰਿਹਾ ਜੀ। ਸ਼੍ਰੀ ਅੰਮ੍ਰਿਤਸਰ, ਇੱਥੇ ਤੂੜੀ 350 ਤੋਂ 400 ਰੁਪਏ ਤੱਕ ਵਿਕੀ ਹੈ। ਤੇ ਅੱਗੇ ਕੋਟਕਪੂਰੇ ਦੀ ਗੱਲ ਕਰ ਲਈਏ, ਇੱਥੇ ਤੂੜੀ ਜਿਹੜੀ ਆ 360 ਰੁਪਏ ਰੇਟ ਇੱਥੇ ਤੂੜੀ ਦਾ ਸਿਰਾ ਜਿਹੜਾ ਉਹ ਰਿਹਾ। ਸ਼੍ਰੀ ਮੁਕਤਸਰ ਸਾਹਿਬ 375 ਰੁਪਏ ਸਿਰਾ ਤੂੜੀ ਜਿਹੜੀ ਚੰਗੀ ਵਧੀਆ ਚਿੱਟੀ ਤੂੜੀ ਆ ਉਹ ਵਿਕੀ ਹੈ। ਤੇ ਬਠਿੰਡੇ ਏਰੀਏ ਦੇ ਵਿੱਚ ਵੀ 350 ਤੋਂ 400 ਦੇ ਵਿੱਚ ਵਿੱਚ ਚੰਗੀ ਤੂੜੀ ਜਿਹੜੀ ਆ ਉਹ ਵਿਕ ਰਹੀ ਹੈ। ਤੇ ਅੱਗੇ ਬਟਾਲਾ ਦੀ ਗੱਲ ਕਰ ਲਈਏ ਜੀ, ਇੱਥੇ ਤੂੜੀ ਜਿਹੜੀ ਆ 315 ਰੁਪਏ ਦਾ ਇੱਥੇ ਤੂੜੀ ਦਾ ਜਿਹੜਾ ਸੌਦਾ ਹੋਇਆ। ਤੇ ਜਲੰਧਰ ਏਰੀਏ ਦੀ ਗੱਲ ਕਰ ਲਈਏ ਜੀ, 380 ਰੁਪਏ ਇੱਥੇ ਤੂੜੀ ਦਾ ਰੇਟ ਰਿਹਾ ਜੀ। ਅੱਗੇ ਲੁਧਿਆਣੇ 'ਚ ਤੂੜੀ ਜਿਹੜੀ ਆ ਉਹ 410 ਰੁਪਏ ਤੱਕ ਸਿਰਾ ਜਿਹੜੀ ਆ ਉਹ ਵਿਕੀ ਆ। ਅੱਗੇ ਰਾਜਪੁਰੇ ਤੂੜੀ ਜਿਹੜੀ ਆ ਉਹ 370 ਰੁਪਏ ਤੱਕ ਤੂੜੀ ਦਾ ਰੇਟ ਰਿਹਾ। ਆਲ ਓਵਰ ਆਪਾਂ ਪੰਜਾਬ ਦੀ ਗੱਲ ਕਰ ਲਈਏ, ਤੂੜੀ ਜਿਹੜੀ ਆ ਉਹ 350 ਰੁਪਏ ਤੱਕ ਵਿਕ ਰਹੀ ਆ। ਕੁਛ ਵੱਡੇ ਸ਼ਹਿਰ ਆ ਜਿੱਥੇ ਜਿਹੜੀ ਤੂੜੀ 400 ਤੱਕ ਵਿਕੀ ਹੈ। ਸੋ ਤੁਸੀਂ ਵੀ ਕਮੈਂਟ ਕਰਕੇ ਆਪਣੇ ਏਰੀਏ ਦੇ ਰੇਟ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਸੋ ਧੰਨਵਾਦ ਜੀ।